ਲੈ ਸੱਜਣੋ, ਪਿੰਡ ਖੀਵਾ ਖੁਰਦ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ ਤੋਂ ਨਾ ਗਾਵਾਂ ਚਾਰ ਲੱਗੀਆਂ ਬਾਈ ਕੋਲੋਂ ਦਿਖਾਉਣਾ। ਐਚ ਐਫ ਕ੍ਰੋਸ ਅੰਗ ਦੇ ਵਿੱਚ ਦਿਖਾ ਦਾਂਗੇ, ਹਰੇਕ ਮੌਸਮ 'ਚ ਚੱਲਣ ਵਾਲੀਆਂ। ਦੋ ਤਾਜ਼ੀਆਂ ਸੂਈਆਂ ਤੇ ਦੋ ਦਿਖਾ ਦਾਂਗੇ ਗੱਬਣ। ਇੱਕ ਆਹ ਦਿਖਾ ਦਾਂਗੇ ਚਾਰ ਦੰਦ ਵੱਛੀ ਤੇ ਨਾਲ ਵੀ ਵੱਛੀ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਟੋਟਲ ਵਹਿੜਾਂ ਦਿਖਾ ਦਾਂਗੇ ਚਾਰ। ਆ ਜਾ ਚੋਬਰਾ ਫਿਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਜਮਾ ਜੀ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬੱਬੀ ਬਾਈ।
ਫੋਨ ਨੰਬਰ ਜੀ?
ਫੋਨ ਨੰਬਰ ਅਠਾਨਵੇਂ ਪੰਜ ਅਠਵੰਜਾ ਅਠਾਨਵੇਂ ਨੌ ਛਿਆਹਠ ਜੀ।
ਅਠਾਨਵੇਂ ਪੰਜ ਅਠਵੰਜਾ ਅਠਾਨਵੇਂ ਨੌ ਸੌ ਛਿਆਹਠ।
ਅਠਾਨਵੇਂ ਨੌ ਛਿਆਹਠ ਜੀ।
ਤੇ ਬੱਬੀ, ਕੰਮ ਬਾਈ ਆਪਣਾ ਵਪਾਰ ਦਾ ਹੀ ਆ?
ਵਪਾਰ ਦਾ ਜੀ।
ਠੀਕ ਹੈ ਗੱਲ ਵੀ ਰੂਟੀਨ ਚ ਪਸ਼ੂ ਆਉਂਦੇ ਰਹਿੰਦੇ ਆ?
ਹਾਂ ਬਈ, ਆਉਂਦੇ ਰਹਿੰਦੇ ਨੇ।
ਠੀਕ ਹੈ ਗੱਲ। ਤੇ ਰੇਟ ਕਿੰਨਾ ਕਰੂਗਾ ਅੱਜ ਦੀ ਲੱਟ ਦਾ?
ਰੇਟ ਬਾਈ ਪੰਜਾਹ ਤੋਂ ਥੱਲੇ ਥੱਲੇ,
ਚਾਲੀ ਤੋਂ ਲਾ ਕੇ ਪੰਜਾਹ ਹਜ਼ਾਰ ਤੱਕ ਦਿਖਾ ਦਾਂਗੇ, ਹਨਾ?
ਪੰਜਾਹ ਤੱਕ।
ਦੋ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ, ਦੋ ਤਾਜ਼ੀਆਂ ਜਮਾ ਜੀ।
ਤੇ ਇਹਦੀ ਕੀ ਡਿਟੇਲ ਹੈ ਇੱਕ ਨੰਬਰ ਵਾਲੀ ਦੀ? ਕਿਹੜਾ ਸੂਆ ਬਾਈ?
ਇਹਦਾ ਹੀ ਪਹਿਲਾ ਸੂਆ ਜੀ।
ਪਹਿਲਾ ਸੂਆ, ਨਾਲ ਬੱਚਾ ਕੀ ਆ ਗਿਆ?
ਬੱਸੀ ਆ ਗਈ ਜੀ ਬਾਈ।
ਆ ਨਾਲ ਆ ਗਈ ਲੱਭੀ ਵੱਛੀ। ਉਹ ਵੱਛੀ ਦੇ ਮਾਰਦੀ ਕੈਮਰਾ, ਇੱਥੋਂ ਮਾਰਦੇ ਕੈਮਰਾ। ਨਾਲ ਵੀ ਵੱਛੀ ਤੇ ਸੂਆ ਪਹਿਲਾ ਯਾਰ, ਆਪ ਵੀ ਵੱਛੀ ਆ ਗਈ ਇੱਥੇ। ਤੇ ਇਹਦੀ ਅਡਰ ਕੁਆਲਿਟੀ ਕਰਾ ਦੀ ਚੈੱਕ। ਦੰਦੋਂ ਕਿਵੇਂ ਬਾਈ ਇਹ?
ਚਾਰ ਦਿਨ ਦਾ ਬਈ।
ਆ ਦੰਦੋਂ ਆ ਗਈ ਚੌਗੀ ਤੇ ਹਾਈਟ ਵੀ ਮੀਡੀਅਮ ਰਹੂ, ਤੇ ਬਾਕੀ ਥਣ ਲੇਵੇ ਦੀ ਇਹ ਮੰਨ ਲਓ ਪੂਰੀ ਸਾਫ਼ ਬਈ, ਜਿੱਦਾਂ ਦਾ ਥਣ ਲੱਗਿਆ ਬੱਬੀ ਉਦਾਂ ਦੀ ਚਵਾਈ ਆ ਫਿਰ, ਮੋਟੀ ਚਵਾਈ।
ਉਦਾਂ ਦੀ ਚਬਾਈ ਆ ਬਾਈ। ਹਾਂ ਹਾਂ ਬਾਈ, ਨਿਆਣਾ ਪਾਉਣੇ ਆ ਬਾਈ।
ਨਿਆਣਾ ਲੈਂਦੀ ਆ ਕਹੀਂ ਖੜਦੀ ਆ? ਠੀਕ ਆ ਗੱਲ। ਤੇ ਨਾਲ ਆ ਗਈ ਵੱਛੀ ਹੈ ਨਾ?
ਹਾਂਜੀ ਹਾਂਜੀ, ਬੱਸੀ
ਤਾਂ ਤੋਰ ਦੇ ਖੋਲ ਕੇ। ਤੇ ਦੰਦੋਂ ਆ ਗਈ ਮੰਨ ਲਓ ਚੌਗੀ, ਨਾਲ ਵੱਛੀ। ਸੂਆ ਕਿੰਨੇ ਦਿਨ ਦਾ ਹੋ ਗਿਆ ਬਾਈ?
ਸੂਆ ਅੱਜ ਬਾਈ ਚੌਥਾ ਦਿਨ ਹੈ ਇਹਨੂੰ।
ਚੌਥਾ ਦਿਨ ਸੂਈ ਨੂੰ। ਕਿੰਨੀ ਕੁ ਬੌਲੀ ਹਾਜ਼ਰ ਹੈ?
ਹਾਂਜੀ ਬੌਲਾ ਬਾਈ ਗਿਆਰਾਂ ਲੀਟਰ ਬੌਲਾ ਤਿਆਰ ਆ ਜਮਾ ਇਸ ਟਾਈਮ ਤਿਆਰ ਆ ਜੀ।
ਗਿਆਰਾਂ ਲੀਟਰ ਬੌਲਾ ਹਾਜ਼ਰ ਆ।
ਹਾਂਜੀ
ਲੈ ਚੱਲ, ਗਿਆਰਾਂ ਲੀਟਰ ਬਾਈ ਕਹਿੰਦਾ ਤਿਆਰੀ ਦਾ। ਦਿਨ ਆ ਗਿਆ ਚੌਥਾ, ਨਾਲ ਆ ਗਈ ਵੱਛੀ, ਦੰਦੋਂ ਆ ਗਈ ਚੌਗੀ, ਤੇ ਲੇਵਾ ਇਹ ਮੰਨ ਲਓ ਮੰਨ ਲਓ ਬਿਲਕੁਲ ਫਿਕਸ ਜਿਹਾ ਅਡਰ ਰੱਖਦੀ ਆ। ਤੇ ਚਵਾਈ ਦੀ ਬਾਈ ਕਹਿੰਦਾ ਇਹ ਮੰਨ ਲਓ ਵੀ ਸੌ ਦੀ ਸੌ ਰਹਿਣ ਵਾਲੀ ਆ, ਕਿਉਂਕਿ ਹਰੇਕ ਮੌਸਮ 'ਚ ਚੱਲਣ ਵਾਲੀ ਵੱਛੀ ਆ। ਗਰਮੀ, ਸਰਦੀ, ਧੁੱਪ, ਛਾਂ, ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ। ਤੇ ਕਿੰਨਾ ਕੁ ਦੁੱਧ ਕਰ ਸਕਦੇ ਆ ਬੱਬੀ ਇਹ ਪੀਕ ਲੈਵਲ ਤੇ?
ਬਈ, ਖੁਰਾਕ ਦੇ ਹਿਸਾਬ ਨਾਲ ਆ ਜੀ।
ਆਈਡੀਆ ਜਿਵੇਂ ਅੱਜ ਗਿਆਰਾਂ ਹੈ,
ਚੌਦਾਂ ਪੰਦਰਾਂ ਲੀਟਰ ਦਾ ਦੇਣਾ ਚਾਹੀਦਾ ਬਾਈ ਜੀ।
ਆ ਚੌਦਾਂ ਪੰਦਰਾਂ ਦੇ ਲਗਭਗ ਬਾਈ ਕਹਿੰਦਾ ਕਰ ਦੂਗੀ। ਲੈ ਲੱਭੀ, ਇੱਥੇ ਤੋਂ ਥਣ ਲੇਵਾ ਕਰਾ ਦੇ ਚੈੱਕ, ਤੇ ਨਾਲੇ ਮਾਰਦੀ ਵੱਛੀ ਤੇ ਕੈਮਰਾ, ਤੇ ਜਦੋਂ ਬਹਿੜ ਉਰਲੇ ਬੰਨੇ ਆਊਗੀ ਇੱਥੇ ਤੇ ਉਹਦਾ ਥਣ ਲੇਵਾ ਕਰਾ ਦੀ ਚੈੱਕ। ਗਿਆਰਾਂ ਦਾ ਬਾਈ ਕਹਿੰਦਾ ਅੱਜ ਇਹਦੇ ਕੋਲ ਹਾਜ਼ਰ ਆ, ਡੰਗ ਤੋਂ ਡੰਗ ਚ ਪਾ ਦਾਂਗੇ,
ਹਾਂ ਹਾਂ ਬਾਈ, ਦੋਨੇ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਅਗਲਾ ਤਸੱਲੀ ਜਮਾ ਕਰਾਵਾਂਗੇ ਬਾਈ।
ਤਸੱਲੀ ਕਰਾ ਦਾਂਗੇ। ਆ ਬਾਈ ਕਹਿੰਦਾ ਦੋ ਟਾਈਮ ਚੋ ਲਓ, ਚਾਰ ਚੋ ਲਓ, ਦੰਦੋਂ ਚੌਗੀ, ਨਾਲ ਵੱਛੀ, ਚੌਥੇ ਦਿਨ ਗਿਆਰਾਂ ਕਿਲੋ ਬੌਲਾ ਇਹਦੇ ਕੋਲ ਆ ਗਿਆ ਤਿਆਰੀ ਦਾ। ਦੁੱਧ ਬਾਈ ਕਹਿੰਦਾ ਇਹ ਮੰਨ ਲਓ ਵੀ ਚੌਦਾਂ ਤੋਂ ਪੰਦਰਾਂ ਦੇ ਲਾਗ ਛਾਗ ਪਾ ਦੂਗਾ। ਹੋਇਆ ਚੋਬਰਾ ਸਾਈਡ ਨੂੰ, ਇੱਥੋਂ ਮਾਰ ਦੂੰਗਾ ਕੈਮਰਾ।
ਹਾਂ
ਰੇਟ ਕੀ ਰਹੂਗਾ ਬੱਬੀ ਇਹਦਾ?
ਰੇਟ ਪੰਤਾਲੀ ਕਰਦੇ ਆ ਬਾਈ ਆਪਾਂ,
ਪੰਤਾਲੀ ਚੋਂ ਕੋਈ ਛੋਟ ਛੂਟ ਕਰ ਦਾਂਗੇ ਮਾੜੀ ਮੋਟੀ?
ਮਾਨ ਤਾਨ ਵਧੀਆ ਕਰਕੇ ਤੋਰਾਂਗੇ ਬਾਈ ਆਪਾਂ।
ਠੀਕ ਹੈ ਗੱਲ।
ਹਾਂਜੀ
ਆ ਪੰਤਾਲੀ ਚੋਂ ਛੋਟ ਛੱਪਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਬਿਲਕੁਲ ਨਵੇਂ ਅੰਗ ਚ ਆ ਗਈ, ਹਰੇਕ ਮੌਸਮ 'ਚ ਚੱਲਣ ਵਾਲੀ ਆ। ਤੇ ਹੁਣ ਮਾਰਦੇ ਤਰਨੋਂ ਲੱਭੀ ਦੋ ਨੰਬਰ ਵਾਲੀ ਤੇ ਕੈਮਰਾ। ਇਹਦੇ ਨਾਲ ਬੱਚਾ ਕੀ ਆ ਗਿਆ?
ਇਹਦੇ ਮਗਰ ਬੱਸਾ ਆ ਗਿਆ ਬਾਈ।
ਇਹਦੇ ਨਾਲ ਆ ਗਿਆ ਮੇਲ ਕਾਫ। ਤੋਰ ਦੇ ਖੋਲ ਕੇ। ਸੂਆ ਕਿਹੜਾ ਦਾ?
ਇਹਦਾ ਦੂਜਾ ਬਾਈ।
ਦੂਜਾ ਸੂਆ। ਊਂ ਥੋੜੀ ਜਿਹੀ ਮੈਂ ਕਹੂੰਗਾ ਖੂਨ ਘੱਟ ਆ ਥੋੜਾ ਜਿਹਾ ਨਾ।
ਹਾਂ ਬਾਈ, ਮਾੜੀ ਗਰੀਬ ਘਰੋਂ ਆਈ ਹੋਈ ਆ ਬਾਈ।
ਹਾਂ, ਲੇਸੀ ਲੇਸੀ ਜ਼ਰੂਰ ਆ। ਤੇ ਬਾਕੀ ਇੱਕ ਗੱਲ ਦੱਸ ਦੇਣਾ, ਜੇ ਬੈੜ ਭਰਦੀ ਆ ਤਾਂ ਚੰਗੇ ਰੁਪਈਆਂ ਦੀ ਆ। ਲੈ ਚੱਲ, ਲੈ ਚੱਲ, ਉਧਰਲੇ ਬੰਨੇ ਲੈ ਚੱਲ।
ਹਾਂਜੀ ਹਾਂ ਬਾਈ।
ਕਿੰਨੇ ਦਿਨ ਦਾ ਸੂਆ ਹੋ ਗਿਆ ਇਹਦਾ?
ਇਹਦਾ ਬਈ ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨ।
ਹਾਂਜੀ।
ਕਿੰਨਾ ਦੁੱਧ ਹਾਜ਼ਰ ਹੈ ਇਹਦੇ ਕੋਲੇ?
ਇਹਦੇ ਬਾਈ ਬਾਰਾਂ ਲੀਟਰ ਜਮਾ ਡੰਗ ਤੋਂ ਡੰਗ ਚਵਾ ਕੇ ਤੋਰਾਂਗੇ ਆਪਾਂ।
ਪੰਜਵੇਂ ਦਿਨ ਆ ਬਾਰਾਂ ਲੀਟਰ ਬਾਈ ਕਹਿੰਦਾ ਪੰਜਵੇਂ ਦਿਨ ਟਾਈਮ ਤੋਂ ਟਾਈਮ ਚਵਾ ਕੇ ਦੇ ਦਾਂਗੇ।
ਹਾਂਜੀ।
ਜਿਹੜੇ ਵੀ ਭਰਾ ਨੇ ਤਸੱਲੀ ਕਰਨੀ ਆ, ਉਹ ਕਿਸੇ ਵੀ ਪਸ਼ੂ 'ਚ ਦਿੱਕਤ ਨਹੀਂ ਆਊਗੀ ਵੀ ਬਾਈ ਕਹੂਗਾ ਵੀ ਮੈਂ ਚਬਾਉਂਦਾ ਨਹੀਂ। ਟਾਈਮ ਤੋਂ
ਡੰਗ ਤੋਂ ਡੰਗ ਬਾਈ ਜਦੋਂ ਮਰਜ਼ੀ ਆ ਜਾਏ ਅਗਲਾ ਆਪਣੇ ਕੋਲੇ, ਇਹੋ ਜੀ ਕੋਈ ਗੱਲ ਨਹੀਂ ਰਹੂਗੀ।
ਠੀਕ ਆ ਗੱਲ, ਠੀਕ ਹੈ। ਕਿੰਨਾ ਦੱਸਿਆ, ਬਾਰਾਂ ਕਿਲੋ?
ਹਾਂਜੀ, ਬਾਰਾਂ ਕਿਲੋ ਜਮਾ ਬਾਈ ਮਿਣ ਕੇ ਡੱਬੇ ਮਾਰ ਕੇ ਲੈ ਜੇ ਜਿਵੇਂ ਮਰਜ਼ੀ।
ਤੇ ਪੀਕ ਲੈਵਲ ਤੇ ਕਿੰਨਾ ਕਰ ਸਕਦੇ ਬੱਬੀ ਇਹ?
ਇਹ ਬਾਈ ਦੇਣਾ ਤਾਂ ਚਾਹੀਦਾ ਪੰਦਰਾਂ ਸੋਲਾਂ ਲੀਟਰ ਜੀ ਇਹਨੂੰ ਵੀ।
ਪੰਦਰਾਂ ਸੋਲਾਂ ਹਨਾ, ਕੱਦ ਵਾਲੀ ਆ ਗਈ।
ਹਾਂਜੀ ਬਾਈ, ਹਾਂਜੀ ਬਾਈ।
ਤੇ ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀ ਪੰਤਾਲੀ ਕਰਦੇ ਆ ਬਾਈ।
ਇਹਦਾ ਵੀ ਪੰਤਾਲੀ ਤੇ ਆਹ ਵੱਛੀ ਦਾ ਵੀ ਪੰਤਾਲੀ।
ਹਾਂ, ਜੇ ਜੋੜਾ ਲੈ ਜੂ ਬਾਈ ਉਹਦੇ ਵਿੱਚੋਂ ਆਪਾਂ ਵਧੀਆ ਮਾਣ ਤਾਣ ਕਰ ਦਾਂਗੇ।
ਜੋੜੇ ਜੋ ਕਰਦਾ ਮਨ ਖੁਸ਼ ਆ।
ਹਾਂ ਬਾਈ, ਮਾਣ ਤਾਣ ਕਰ ਦਾਂਗੇ।
ਠੀਕ ਆ ਗੱਲ। ਤੇ ਤਿੰਨ ਨੰਬਰ ਵਾਲੀ ਬੈੜ ਵੀ ਤੋਰ ਦੇ ਖੁੱਲ ਕੇ, ਗੱਬਣ ਲੱਗਦੀ ਆ ਨਾ।
ਇਹ ਗੱਬਣਾ ਬਾਈ ਜੀ।
ਆ ਇਹ ਆ ਗਈ ਸੱਜਣੋ ਗੱਬਣ ਆ, ਤੇ ਬਾਕੀ ਕੁਆਲਿਟੀ ਚੰਗੀ ਆ। ਲੈ ਲੱਭੀ ਇੱਥੋਂ ਕਰਾ ਦੇ ਚੈੱਕ, ਉਹ ਲੰਬਾਈ ਲੰਬੂਈ ਤੇ ਨਾ ਗਾਂਹ ਵਾਲੇ ਬੰਨੇ ਵਿਊ ਕਰਕੇ ਆਰਡਰ ਚੈੱਕ ਕਰਾ ਦੇ। ਗਾਂਹ ਵਾਲੇ ਬੰਨੇ ਆਰਡਰ ਬਹੁਤ ਰੱਖੂਗੀ ਅਗਲੇ ਥਣ ਤੋਂ। ਆ ਲੈ ਚੱਲ ਬਾਈ। ਸੂਆ ਇਹਦਾ
ਸੂਆ ਬਾਈ ਦਾ ਤੀਜਾ।
ਤੀਸਰਾ ਸੂਆ ਆ, ਜਾਨ ਜਾਨ ਜੂਨ ਚੰਗੀ ਆ ਨਾ।
ਹਾਂਜੀ ਹਾਂਜੀ ਬਾਈ।
ਸੂਆ ਆ ਗਈ ਤੀਜਾ ਤੇ ਜ਼ੋਰ ਜ਼ੂਰ ਕਹੂੰਗਾ ਆ ਕੇ ਪੂਰੇ ਫੁੱਲ ਆ, ਤੇ ਜ਼ਿਆਦੇ ਕਲੀਅਰ ਇੱਧਰਲੇ ਬੰਨੇ ਆਊਗੀ ਜਦੋਂ ਇੱਧਰਲੇ ਬੰਨੇ ਜਾਊਗੀ, ਐਨ ਧੁੱਪ ਜੀ ਚ ਕਹਿ ਲਾ ਮੈਂ। ਇੱਥੇ ਰੋਕ ਲਈ ਮਾੜੀ ਘੁਮਾ ਕੇ, ਘੁਮਾ ਲੈ, ਘੁਮਾ ਲੈ, ਘੁਮਾ ਲੈ।
ਇਹ ਪੂਰੀ ਸੀਲ ਸੂਲ ਬਾਈ, ਠੰਡੀ ਠੁੰਡੀ ਪੂਰੀ ਆ ਇਹ।
ਠੀਕ ਆ।
ਹਾਂਜੀ ਬਾਈ, ਜਿਵੇਂ ਹਾਂ ਬਾਈ, ਤੇ ਪੂਰਾ ਵਧੀਆ ਜੇ ਪਈ ਆ ਇਹ ਤਾਂ ਇਹਦੇ ਦਸ ਦਿਨ ਪਏ ਨੇ ਬਾਈ ਸੂਣ ਦੇ।
ਆ ਠੰਡੀ ਠੰਡੀ ਬਾਹਲੀ ਆ ਬਾਈ ਕਹਿੰਦਾ। ਠੀਕ ਆ ਗੱਲ।
ਹਾਂ, ਰਸਾ ਉੱਤੀ ਦਰ
ਰੱਸਾ ਰੱਸਾ ਉੱਤੀ ਧਰਤਾ ਬਾਈ ਨੇ, ਸੁਭਾਅ ਦੀ ਬਾਹਲੀ ਠੰਡੀ ਆ। ਸੂਆ ਬਾਈ ਕਹਿੰਦਾ ਰਹੇ ਨਾਲ ਤੀਜਾ ਰਹੂਗੀ। ਕਿੰਨਾ ਕੁ ਦੁੱਧ ਪਾਇਆ ਬੱਬੀ ਨੇ?
ਬਾਈ। ਪਹਿਲਾਂ ਵਾਲੇ ਸੂਏ ਇਹਨਾਂ ਨੇ ਸਤਾਰਾਂ ਲੀਟਰ ਚੋਇਆ ਹੋਇਆ, ਆਪਾਂ ਪੰਦਰਾਂ ਕਹਿ ਕੀ ਦੇਵਾਂਗੇ ਅਗਲੇ ਨੂੰ। ਹੁਣ ਗੱਬਣਾ ਆਪਾਂ ਨਾ ਤਾਂ ਇਹਦਾ ਕੋਈ, ਆਪਾਂ ਨਾ ਤਾਂ ਇਹਨੂੰ ਬਾਈ ਪੰਦਰਾਂ ਕਹਿ, ਆਪਾਂ ਚਬਾ ਕੇ ਆਉਗਾ
ਇਧਰਲੇ ਬੰਨੇ ਇੱਥੇ ਰੋਕੀ ਮਾੜੀ ਜਿਹੀ ਐਂ ਖੜਾ ਕੇ, ਇਹ ਇਹ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਇਹ ਇੱਥੋਂ ਇੱਥੋਂ ਕਰਾ ਦੀ ਲੱਭੀ ਜਾ ਓਏ। ਸੁਭਾਅ ਦੀ ਆ ਗਈ ਠੰਡੀ, ਹਾਈਟ ਦਰਮਿਆਨੀ ਰਹੂਗੀ। ਲੇਵਾ ਪਰ ਤੁਹਾਨੂੰ ਇਹ ਗੱਲ ਦੱਸ ਦੇਣਾ ਵੀ ਲੇਵਾ ਬਹੁਤ ਸੋਹਣਾ ਬਣਾ ਦੂ। ਅੱਲਾ ਚੱਲ ਬਾਈ ਉਧਰਲੇ ਬੰਨੇ। ਤੇ ਸੁਭਾਅ ਦੀ ਬਾਈ ਕਹਿੰਦਾ ਠੰਡੀ ਰਹੂ, ਅਗਲੇ ਬੰਨੇ ਫੁੱਲ ਆਰਡਰ ਬਣਾ ਦੂ। ਤੇ ਜਾਨ ਵੱਛੀ ਚ ਚੰਗੀ ਆ। ਸਤਾਰਾਂ ਕਿਲੋ ਬਾਈ ਕਹਿੰਦਾ ਮਾਲਕਾਂ ਨੇ ਚੋਇਆ, ਪਰ ਆਪਾਂ ਪੰਦਰਾਂ ਦੀ ਗਾਰੰਟੀ ਦੇ ਦੇ ਦਾਂਗੇ ਕੋਈ ਵੀ ਭਰਾ ਲੈ ਕੇ ਜਾਂਦਾ। ਨੰਬਰ ਆ ਗਿਆ ਤੀਜਾ। ਤੇ ਦਿਨ ਕਿੰਨੇ ਦੱਸਿਆ ਬੱਬੀ ਦੇ?
ਹੈ ਬਾਈ।
ਕਿੰਨੇ ਦਿਨ ਕੱਢਦੀ ਐ?
ਇਹ ਦਿਨ ਬਾਈ ਦਸ ਕੱਢਦੀ ਆ ਇਹ ਜੇ।
ਦਸ ਦਿਨ ਆ।
ਹਾਂਜੀ
ਦਸ ਦਿਨ ਦੀ ਕੱਚੀ ਆ ਗਈ, ਦਸਾਂ ਦਿਨਾਂ ਨੂੰ ਬਣ ਤਾਂ ਬਹੁਤ ਜਾਊਗਾ ਨਾ।
ਹਾਂ ਬਾਈ, ਦਸ ਦਿਨਾਂ ਨੂੰ ਬਣ ਜੂ ਵਧੀਆ ਬਾਈ। ਆਲਾ ਕਹਿੰਦਾ ਤੁਰਨੋਂ ਰਹਿ ਜਾਂਦੀ ਆ ਜਮਾ।
ਹਾਂ, ਝੋਲਾ ਪੂਰਾ ਹੈਗਾ ਥੱਲੇ।
ਹਾਂ ਬਾਈ,
ਇਹ ਇੱਥੋਂ ਕਰਾ ਦੀ ਲੱਭੀ ਸਾਈਡ ਤੋਂ ਕਰੀ ਬਾਈ, ਇੱਧਰ ਇੱਧਰਲੇ ਬੰਨੇ ਕਰ ਦੇ ਬਾਈ।
ਲਓ ਜੀ।
ਬਸ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਜ਼ਿਆਦਾ ਪਰੇਸ਼ਾਨ ਨਾ ਕਰ। ਵਾ ਹੋਇਆ ਸਾਈਡ ਤੇ। ਤੇ ਇੱਥੋਂ ਕਰਾ ਦੇ ਲੱਭੀ ਚੈੱਕ। ਹਰੇਕ ਪੱਖ ਤੋਂ, ਫੇਸ ਕੁਆਲਿਟੀ ਤੋਂ ਲਾ ਕੇ, ਬਾਡੀ ਤੋਂ ਲਾ ਕੇ ਤੇ ਆਰਡਰ ਕੁਆਲਿਟੀ ਤੋਂ ਲਾ ਕੇ। ਜਿਵੇਂ ਤੁਹਾਨੂੰ ਦੱਸਿਆ ਵੀ ਆਹ ਝੋਲਾ ਇੰਨਾ ਬਣਾ ਜੂ ਥੱਲਿਓਂ, ਬਣੂ ਬਹੁਤ ਬੈੜ। ਪੰਦਰਾਂ ਕਿਲੋ ਯਾਰ ਇਹਨੂੰ ਦੇਣਾ ਵੀ ਚਾਹੀਦਾ ਹਨਾ, ਜਿਹੜੇ ਹਿਸਾਬ ਦੀ ਕੁਆਲਿਟੀ ਹੈ।
ਹਾਂਜੀ ਬਾਈ।
ਗੱਬਣਾ ਥਣਾ ਥੁਣਾ ਦੀ ਗਾਰੰਟੀ ਦੇ ਦਾਂਗੇ।
ਬਾਈ ਜਮਾ ਓਕੇ।
ਤੇ ਬਾਕੀ ਮੈਂ ਜ਼ਿਆਦਾ ਰਿਕਮੈਂਡ ਇਹ ਕਰਦਾ ਹੁੰਦਾ ਵੀ ਜਿਹੜਾ ਭਰਾ ਲੈ ਕੇ ਜਾਂਦਾ ਪਾਸ ਕਰਕੇ ਲੈ ਕੇ ਜਾਵੇ ਹਨਾ।
ਹਾਂ ਪਾਸ ਆ ਜੀ।
ਇਹਦਾ ਕੀ ਰੇਟ ਰਹੂਗਾ?
ਇਹ ਬਾਈ ਪੰਜਾਹ ਦੀ ਦੇ ਦਾਂਗੇ ਆਪਾਂ।
ਇਹ ਪੰਜਾਹ ਦੀ, ਉਹ ਪੰਤਾਲੀ ਪੰਤਾਲੀ ਦੀ ਆ ਹਨਾ, ਜੇ ਕੋਈ ਤਿੰਨੇ ਚਾਰੇ ਲੈਂਦਾ ਹੋਇਆ ਇਕੱਠੀਆਂ।
ਹਾਂਜੀ ਹਾਂ ਹਾਂਜੀ। ਉਹ ਤੋਂ ਬਾਈ ਵਧੀਆ ਮਾਣ ਤਾਨ ਖੁਸ਼ ਕਰਕੇ ਤੋਰਾਂਗੇ ਆਪਾਂ।
ਠੀਕ ਹੈ। ਤੇ ਹੁਣ ਮਾਰਦੇ ਲੱਭੀ ਲਾਸਟ ਇਹ ਅਗਲੇ ਥਣ ਤੋਂ ਆ ਗਈ ਹੈ ਨਾ?
ਇਹ ਆ ਗਈ ਬਾਈ ਤਿੱਲ। ਹਾਂ ਬਾਈ, ਮੂਰਲੇ ਤੋਂ ਤਿੱਲ ਆ ਗਈ ਇਹ।
ਹਾਂ, ਕਵੈਣੀ ਵਾਲੇ ਤੋਂ ਆ ਗਈ ਤਿੱਲ, ਪਰਲੇ ਥਣ ਤੋਂ।
ਹਾਂਜੀ ਬਾਈ।
ਤਿੰਨ ਥਣ ਤਾਂ ਚੱਲਦੇ ਆ ਮਾਰੋ ਮਾਰ।
ਬਾਈ ਪੂਰੇ ਵਧੀਆ ਚੈੱਕ ਕਰਾ ਕੇ, ਚਾਹੇ ਸੂਈ ਤੋਂ ਵੀ ਆਪਾਂ ਨੂੰ ਲਾਂਭਾ ਆਲਾ ਆਪਣੇ ਕਿੱਲੇ ਦੇ ਬੰਨ ਜੇ।
ਠੀਕ ਆ ਗੱਲ, ਤਿੰਨਾਂ ਥਣਾਂ ਦੀ ਗਾਰੰਟੀ ਰਹੂ।
ਹਾਂ ਬਾਈ, ਤਿੰਨ ਦਿਨਾਂ ਦੀ ਬਾਈ ਜਮੀ ਗਾਰੰਟੀ ਆ। ਚੱਲੂ ਬਾਈ ਉਹ ਵੀ ਆਪਾਂ ਤਿੱਲ ਕਹਿ ਕੇ ਦੇਵਾਂਗੇ, ਅੱਧਾ ਦੇਊ ਉਹ, ਧਾਰਾਂ ਆਉਂਦੀਆਂ ਨੇ ਉਹ ਚ ਫੁੱਲ ਜਮਾ।
ਠੀਕ ਹੈ, ਠੀਕ ਆ ਗੱਲ।
ਹਾਂ, ਸੂਆ ਬਈ ਇਹਦਾ ਤੀਜਾ ਚੌਥਾ ਰਹੂਗਾ ਬਾਈ।
ਸੂਆ ਕਿਹੜਾ ਰਹੂਗਾ?
ਆਪਾਂ ਨੂੰ ਅਗਲੇ ਨੇ ਤੀਜਾ ਕਹਿ ਕੇ ਦਿੱਤਾ, ਆਪਾਂ ਚੌਥਾ ਕਹਾਂਗੇ ਅਗਲੇ ਨੂੰ।
ਚਾਹੇ ਕੋਈ ਭਰਾ ਚੌਥਾ ਮੰਨ ਲੇ, ਉਹ ਬਾਡੀ weight ਚੰਗਾ, ਜਾਨ ਚੰਗੀ ਆ ਹਨਾ।
ਹਾਂ ਜੀ ਬਾਈ, ਇਹਦੇ ਵੀ ਅਜੇ ਮੰਨ ਕੇ ਨੌ ਦਿਨ ਪਏ ਨੇਗੇ,
ਠੀਕ ਆ ਗੱਲ। ਇਹ ਇੱਧਰ ਦੀ ਦਿਖਾ ਦੀ ਲੱਭੀ। ਕਿੰਨੇ ਦਿਨ ਬਾਕੀ ਦੱਸਿਆ ਇਹਦੇ?
ਨੌ ਦਿਨ ਬਾਈ।
ਉਰਲੇ ਬੰਨੇ ਰੋਕ ਲਾ, ਘੁਮਾ ਕੇ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਇਹ ਇੱਥੇ ਰੋਕ ਲਾ। ਜਾਨ ਵੀ ਫੁੱਲ ਆ ਤੇ ਕੱਦ ਵੀ ਫੁੱਲ ਆ ਗਿਆ। ਤੇ ਦੁੱਧ ਕਿੰਨਾ ਕੁ ਦਿੰਦੀ ਰਹੀ ਆ ਤਿੱਲੇ?
ਬਾਈ, ਪੰਦਰਾਂ ਕਿਲੋ ਦੀ ਗਾਰੰਟੀ ਤੇ ਆਈ ਆ ਇਹ।
ਲੈ ਚਲੇ ਇੱਧਰਲੇ ਬੰਨੇ। ਆ ਪੰਦਰਾਂ ਦੀ ਓਟ ਤੇ ਆਈ ਆ। ਬਾਈ ਕਹਿੰਦਾ ਚੰਗੇ ਕੱਦ ਕਾਠ ਵਾਲੀ ਆ, ਕ੍ਰੋਸ ਅੰਗ ਚ ਆ ਗਈ, ਮਜ਼ਬੂਤ ਆ ਗਈ ਫੁੱਲ। ਨੌ ਦਿਨ ਬਾਕੀ ਨੇ ਤੇ ਆਰਡਰ ਸੋਹਣਾ ਬਣਾ ਦੂ। ਮੈਂ ਤੁਹਾਨੂੰ ਕਹਾਂ ਜੇ ਫੜਾਕੇ ਵਾਲਾ ਲੇਵਾ ਬਣਾ ਦੂਗੀ। ਇਹ ਇੱਥੋਂ ਕਰ ਸਕਦੇ ਹੋ ਜੇ ਇੱਕ ਫੁੱਲ ਫੜਾਕੇਦਾਰ ਲੇਵਾ ਬਣਾ ਦੂ, ਉੱਤੋਂ ਸਟੇਟ ਰਹੂਗੀ, ਲੈਗ ਸਕੋਰ ਦੀ ਰਹੂਗੀ ਮਜ਼ਬੂਤ ਪੂਰੀ। ਇਹਦੇ ਬੱਬੀ ਕਿੰਨੇ ਪੈਸੇ ਅੱਜ ਤਿੱਲ ਦੇ ਆਈ ਯਾਰ?
ਬਾਈ ਯਾਰ ਮੁੱਲ ਇਹਦਾ ਚਾਲੀ ਕਰਦੇ ਆ, ਆਏ ਗਿਆ ਦਾ ਇਹਦਾ ਵੀ ਮਾਣ ਕਰ ਦਾਂਗੇ, ਮਾਣ ਕਰ ਦਾਂਗੇ ਬਾਈ।
ਚਾਲੀ ਚ ਵੀ ਮਾਨਤਾਨ ਕਰ ਦਾਂਗੇ। ਠੀਕ ਹੈ ਗੱਲ।
ਹਾਂਜੀ ਬਾਈ,
ਆ ਬਾਈ ਕਹਿੰਦਾ ਚਾਲੀ ਚ ਵੀ ਮਾਨਤਾਨ ਜਿਹਾ ਕਰ ਦਾਂਗੇ। ਫੁੱਲ ਵੱਡੀ ਵਹਿੜ ਆ ਗਈ, ਦਿਨ ਜ਼ਰੂਰ ਬਾਕੀ ਨੇ ਅੱਠ ਤੋਂ ਨੌ। ਲੱਭੀ ਅਗਲੇ ਅਗਲੇ ਬੰਨੇ ਦਿਖਾ ਦੇ ਆਰਡਰ ਕੁਆਲਿਟੀ। ਇਹ ਇੱਥੋਂ ਕਰਾ ਦੇ ਚੈੱਕ, ਥਣ ਥੁਣ ਬੜਾ ਕੰਮ ਦਾ ਲੱਗਿਆ। ਇੱਥੋਂ ਫੇਸ ਤੇ ਮਾਰਨੀ ਕੈਮਰਾ, ਬਾਡੀ ਬੂਡੀ ਚੈੱਕ ਕਰਾ ਦੇ। ਇਹਦਾ ਬਾਈ ਕਹਿੰਦਾ ਚਾਲੀ ਚੋਂ ਵੀ ਮਾਨਤਾਨ ਹੋ ਜਾਊਗਾ, ਇਹਦਾ ਹੋ ਜਾਊਗਾ ਪੰਜਾਹ ਚੋਂ ਮਾਨਤਾਨ, ਤੇ ਇਹਦਾ ਹੋ ਜਾਊਗਾ ਸੱਜਣੋ ਪੰਤਾਲੀ ਚੋਂ ਮਾਨਤਾਨ, ਤੇ ਆਹ ਚੌਗੀ ਬੱਛੀ ਨਾਲ ਬੱਛੀ, ਇਹਦਾ ਵੀ ਬਾਈ ਕਹਿੰਦਾ ਪੰਤਾਲੀ ਚੋਂ ਮਾਨਤਾਨ ਕਰ ਦਿਆਂਗੇ। ਨੰਬਰ ਕਿਹੜਾ ਹੋਰ ਬੋਲ ਦਿਓ।
ਅਠਾਨਵੇਂ ਪੰਜ ਅਠਵੰਜਾ ਬਾਈ ਜੀ, ਅਠਾਨਵੇਂ ਨੌ ਛਿਆਹਠ ਜੀ।
ਹਾਂਜੀ, ਅਠਾਨਵੇਂ ਪੰਜ ਅਠਵੰਜਾ ਅਠਾਨਵੇਂ ਨੌ ਛਿਆਹਠ ਬਾਈ ਦਾ ਨੰਬਰ ਆ।
ਹਾਂਜੀ, ਛਿਆਹਠ ਬਾਈ।
ਪਿੰਡ ਖੀਵਾ ਖੁਰਦ, ਖੀਵਾ ਖੁਰਦ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।